ਹੁਣ ਇਲਮ ਤਾਂ ਜੱਜ ਕੋਲ ਵੀ ਹੈ ਨਾ, ਇਲਮ ਤਾਂ ਇੱਕ ਵੱਡੇ ਅਫਸਰ ਕੋਲ ਵੀ ਹੈ, ਪੜ੍ਹਾਈ ਦੇ ਬਲਬੂਤੇ ਤੇ ਉੱਥੋਂ ਤੱਕ ਪਹੁੰਚ ਕੀਤੀ ਹੈ ਨਾ। ਪਰ ਚੇਤੇ ਰੱਖਿਆ ਜੇ, ਜੇਕਰ ਉਹਦੇ ਅੰਦਰ ਇਨਸਾਨੀਅਤ ਦਾ ਧਰਮ ਨਹੀਂ ਦੀਵਾ ਬਲਿਆ, ਜੇਕਰ ਉਹਦੇ ਅੰਦਰ ਰੂਹਾਨੀਅਤ ਪ੍ਰਕਾਸ਼ ਨਹੀਂ ਹੋਇਆ, ਜੇਕਰ ਉਹਨੇ ਕਦੀ ਜਪਜੀ ਦਾ ਆਸਰਾ ਨਹੀਂ ਨਾ ਲਿਆ, ਫਿਰ ਜਿੰਨੀ ਕਰਪਸ਼ਨ ਉਹ ਕਰੇਗਾ, ਜਿੰਨਵਤੀ ਰਿਸ਼ਵਤਖੋਰੀ ਲੈ ਕੇ ਦੁਨੀਆ ਦੇ ਅੰਦਰ ਸਾਧ ਸੰਗਤ ਨੁਕਸਾਨ ਉਹ ਸੱਜਣ ਪਹੁੰਚਾਏਗਾ। ਦੁਨੀਆ ਵੀ ਕਹਿੰਦੀ ਹੈ ਕਿ ਇੰਨੀ ਕਰਪਟ ਲੋਕ ਵੀ ਨੇ ਸਮਾਜ ਵਿੱਚ। ਇਹ ਤਾਂ ਇਹ ਵੀ ਨਹੀਂ ਵੇਂਹਦੇ ਕਿ ਇਹ ਲੋੜਵੰਦ ਕਿੰਨਾ ਕੁ ਹੈ, ਕੁਰਸੀ ਮਿਲੀ ਏ, ਕਲਮ ਮਿਲੀ ਏ, ਤੇ ਆਪ ਵੇਂਹਦੇ ਹੋ ਦੁਨੀਆ ਦੇ ਅੰਦਰ ਕਿੱਡਾ ਕਿੱਡਾ ਨੁਕਸਾਨ ਕਰੀ ਜਾ ਰਹੇ ਨੇ। ਹੁਣ ਸਤਿਗੁਰੂ ਨੇ ਇੱਕ ਪੱਖ ਸਮਝਾਇਆ, ਕਹਿਣ ਲੱਗੇ ਅਸੀਂ ਚਾਹੁੰਦੇ ਹਾਂ ਵੱਡੇ ਤੋਂ ਵੱਡੀ ਪੋਜੀਸ਼ਨ ਹੋਏ, ਪਰ ਤੇਰੇ ਕੋਲ ਜਪਜੀ ਦਾ ਗਿਆਨ ਵੀ ਹੋਏ।